ਦਿੜਬਾ ਤੇ ਹਾਕਮ ਵਾਲਾ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ।
ਦਿੜਬਾ, ਦਿੜਬਾ ਤੇ ਹਾਕਮ ਵਾਲਾ।
ਆ ਬਾਈ ਕਹਿੰਦੇ ਪਾਲਾ ਸਿਹਾਲ ਆ ਗਿਆ ਦਰਸ਼ਕ ਵੀਰਿਓ। ਇਹ ਮੱਘਰ ਦੀਆਂ ਯਾਰੀਆਂ ਨੇ, ਇਹ ਡਾਕਟਰ ਮੱਘਰ ਦੀਆਂ ਯਾਰੀਆਂ ਨੇ। ਲੁੱਦਰ, ਉਹ ਲੁੱਦਰ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਦੱਸੋ ਇੱਕ ਵਾਰੀ। 2 ਮਿੰਟ ਵੇਟ ਕਰ ਲੈ। ਲੁੱਦਰ ਉਹ ਪਲੇਅਰ ਹੋਇਆ, ਪਿਛਲੇ ਸਾਲ ਕੈਨੇਡਾ ਖੇਡਿਆ ਨਾ, 70% ਮੋਢਾ ਕੰਮ ਕਰਦਾ ਸੀ, 30% ਮੇਰੇ ਵੀਰੋ ਮੈਨੂੰ ਪਤਾ ਵੀ ਉਹ ਜਿਹੜੀ ਬਾਂਹ ਇਹਦੀ ਕੰਮ ਨਹੀਂ ਸੀ ਕਰਦੀ। ਪਰ ਜੱਟ ਦੇ ਪੁੱਤ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇੱਕ ਇੱਕ ਮੈਚ ਦੇ ਵਿੱਚ 28 28 ਕਬੱਡੀਆਂ ਪਾਉਣ ਦਾ ਰਿਕਾਰਡ ਆ। ਉਹ ਤੁਹਾਡੇ ਇਲਾਕੇ ਦਾ ਮੁੰਡਾ, ਦੱਸਿਓ ਫਿਰ ਇੱਕ ਵਾਰੀ ਕਿੰਨਾ ਕੁ ਪਿਆਰ ਕਰਦੇ ਹੋ? ਵਾਹ ਲੁੱਦਰਾ, ਵਾਹ ਲੁੱਦਰਾ, ਨਹੀਂ ਉਹ ਰੀਸਾਂ ਨੌਜਵਾਨਾਂ ਤੇਰੀਆਂ।
ਵੱਡੇ ਖਿਡਾਰੀ ਪੁੱਜੇ ਹੋਏ ਆ। ਮੈਂ ਬੇਨਤੀ ਕਰਦਾ, ਪ੍ਰਸਿੱਧ ਕਬੱਡੀ ਖਿਡਾਰੀ Pala Jalalpur, pappu ਚੂੜਚੱਕ, gulzari ਮੂਣਕ, Sandeep Ludhar, ਇਹ ਸਾਰੇ ਕਬੱਡੀ ਖਿਡਾਰੀ ਇੱਕ ਵਾਰੀ ਖੇਡ ਮੈਦਾਨ ਦੇ ਵਿੱਚ ਦਰਸ਼ਕਾਂ ਦਾ ਪਿਆਰ ਸਤਿਕਾਰ ਕਬੂਲਣ ਦੇ ਲਈ ਆਉਣਗੇ। ਇਹ ਪ੍ਰਬੰਧਕ ਵੀਰਾਂ ਦਾ ਫੈਸਲਾ, ਇਹ ਬੇਨਤੀ ਹੈ, ਲੋਕ ਦਰਸ਼ਨ ਕਰਨਾ ਚਾਹੁੰਦੇ ਆ।
ਮੱਗਰਾ ਪਾਣੀ ਫੇਰ ਪੀ ਲਈਂ, ਪਹਿਲਾਂ ਪਾਲੇ ਨੂੰ ਗਰਾਊਂਡ ਦੇ ਵਿੱਚ ਲਿਆ ਹੈ। ਪਾਲਾ ਆ ਗਿਆ ਹੈ। ਲੁੱਦਰ ਨੂੰ ਗਰਾਊਂਡ ਦੇ ਵਿੱਚ ਲਿਆ ਹੈ, ਪੱਪੂ ਨੂੰ ਗਰਾਊਂਡ ਦੇ ਵਿੱਚ ਲਿਆ ਹੈ, gulzari ਮੂਣਕ ਨੂੰ ਗਰਾਊਂਡ ਦੇ ਵਿੱਚ ਲਿਆ। ਕਹਿੰਦਾ ਸੜਕਾਂ ਤੇ ਆਉਣ ਤੁਰਦੇ ਜਿਵੇਂ ਆਪਣਾ ਹੀ ਰਾਜ ਹੁੰਦਾ। ਐਨ ਮੇਰੇ ਵੀਰੋ, ਵੱਡੇ ਸਰੀਰ ਨੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਆਹ ਦਿਨ ਰਾਤ ਇੱਕ ਕੀਤੀ ਆ ਸਰੀਰ ਬਣਾਉਣ ਦੇ ਲਈ। ਆਹ ਮੱਲ ਗਰਾਊਂਡ ਦੇ ਵਿੱਚ ਆ ਗਿਆ ਹੈ। ਉਹ ਸਿਹਾਲ ਵਾਲਿਓ, ਤਾੜੀਆਂ ਤੇ ਫਿਰ।
ਕਿਆ ਬਾਤ ਹੈ, ਸਿਹਾਲ ਦੇ ਮੇਲੇ ਤੇ ਜਲਾਲਪੁਰੀਆ ਪਾਲਾ, Sandeep Ludhar, pappu ਚੂੜਚੱਕ, gulzari ਮੂਣਕ, ਵੱਡੇ ਸੁਪਰਸਟਾਰ ਪੁੱਜੇ ਹੋਏ ਐ। ਮੈਂ ਬੇਨਤੀ ਕਰਦਾ, ਦਲਵੀਰ ਗਿੱਲ ਜੀ ਵੀ ਨਾਲ ਹੋਣਗੇ। ਡਾਕਟਰ ਮੱਘਰ ਸਿਹਾਲ ਦਾ ਮੇਲਾ ਚੱਲਦਾ ਹੈ, ਚਮਕੌਰ ਘੁਮਾਣ ਯੂਕੇ ਦਾ ਮੇਲਾ ਚੱਲਦਾ ਹੈ। ਬਘੇਲ ਸਿੰਘ ਘੁਮਾਣ ਦਾ ਪੁੱਤਰ Sandeep Ludhar ਪੁੱਜਾ ਹੋਇਆ ਹੈ, ਸੋਹਣ ਸਿੰਘ ਸਿੱਧੂ ਦਾ ਪੁੱਤਰ ਅੱਜ ਕਹਿੰਦੇ ਬਲਵੀਰ ਸਿੰਘ ਪਾਲਾ ਜਲਾਲਪੁਰੀਆ ਪੁੱਜਾ ਹੋਇਆ ਹੈ ਤੇ ਨੱਥਾ ਸਿੰਘ ਦਾ ਪੁੱਤਰ gulzari ਮੂਣਕ ਪੁੱਜਾ ਹੋਇਆ ਹੈ। ਸਰਦਾਰ ਮਿਹਰ ਸਿੰਘ ਦਾ ਪੁੱਤਰ ਗੁਰਸ਼ਰਨ ਸਿੰਘ ਪੱਪੂ ਚੂੜਚੱਕੀਆ ਅੱਜ ਵਿਸ਼ੇਸ਼ ਤੌਰ ਤੇ ਪੁੱਜਾ ਹੈ। 2010 ਦਾ ਸਮਾਂ ਸੀਗਾ ਜਦੋਂ ਬੱਦੋਵਾਲ ਦੇ ਕਬੱਡੀ ਕੱਪ ਤੇ ਬੈਸਟਾਂ ਨੂੰ ਮਰੂਤੀ ਕਾਰਾਂ ਰੱਖੀਆਂ ਗਈਆਂ ਸਨ ਤੇ ਸਿੱਧਵਾਂ ਦੋਨਾਂ ਦਾ ਜੱਸਾ ਬੈਸਟ ਰੇਡਰ ਸੀਗਾ। ਚੂੜਚੱਕ ਦਾ ਪੱਪੂ ਉਸ ਕਬੱਡੀ ਕੱਪ ਦਾ ਬੈਸਟ ਜਾਫੀ ਸੀਗਾ, ਜਿਹਨੇ 2010 ਦੇ ਵਿੱਚ ਪਹਿਲੀ ਕਾਰ ਜਿੱਤੀ ਹੈ। ਉਹ ਤੋਂ ਪਹਿਲਾਂ ਇੱਕ ਕਾਰ ਜਿਹੜੀ ਅਲਟੋ ਗੱਡੀ, ਉਹ gulzari ਮੂਣਕ ਹੋਰਾਂ ਨੇ ਕਹਿੰਦੇ ਗੁੜਗਾਉਂ ਫਤਿਹਪੁਰ ਤੋਂ ਸਾਰੀ ਟੀਮ ਨੇ ਜਿੱਤੀ ਸੀਗੀ। ਮੇਰੇ ਵੀਰਿਓ, ਇਤਿਹਾਸ ਹੈ ਕਬੱਡੀ ਦਾ, ਪੂਰੀ ਟੀਮ ਨੇ ਜੇ ਗੱਡੀ ਜਿੱਤੀ ਹੈ, ਉਹ gulzari ਮੂਣਕ ਹੋਰਾਂ ਨੇ ਜਿੱਤੀ ਹੈ। ਜੇ ਮੇਰੇ ਵੀਰੋ ਬੈਸਟ ਖਿਡਾਰੀਆਂ ਨੇ ਕਾਰਾਂ ਜਿੱਤੀਆਂ, ਉਹ ਚੂੜਚੱਕ ਦੇ ਪੱਪੂ ਨੇ ਤੇ ਸਿੱਧਵਾਂ ਦੋਨਾਂ ਦੇ ਜੱਸੇ ਨੇ ਜਿੱਤੀਆਂ।
ਤੇ ਫੇਰ ਪ੍ਰੋਫੈਸਰ ਸਾਹਿਬ, ਲਗਾਤਾਰ ਸਿਲਸਿਲਾ ਚੱਲਦਾ ਹੈ। ਪਾਲੇ ਨੇ ਵੀ ਗੱਡੀ ਬੱਦੋਵਾਲ ਦੇ ਵਿੱਚੋਂ ਲਾਲ ਰੰਗ ਦੀ ਨੈਨੋ ਜਿੱਤੀ ਸੀ। ਪਾਲੇ ਅੱਜ ਮੱਘਰ ਦੇ ਪਿੰਡ ਆਇਆ, ਲੁੱਦਾ ਵੀ ਨਾਲ ਹੈ, ਵੱਡੇ ਵੱਡੇ ਮੱਲ ਨੇ। ਦੋ ਸ਼ਬਦ ਬੋਲਦੇ ਇਹ ਪਿਆਰ ਦੇ, ਦੋ ਸ਼ਬਦ ਇਸ ਕਬੱਡੀ ਲਈ, ਅੱਜ ਇਹ ਟੂਰਨਾਮੈਂਟ ਦੇ ਲਈ ਤੇ ਸਾਰੀ ਕਬੱਡੀ ਲਈ ਕੋਈ ਨਾ ਕੋਈ ਜ਼ਰੂਰ ਬੋਲਦੇ ਮੇਰਾ ਵੀਰ ਬਣ ਕੇ।
ਭਾਈ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਕਰਦੇ ਆ, ਤੇ ਤੁਹਾਡੇ ਨਾਲ ਵਾਅਦਾ ਵੀ ਮੂਹਰਲੇ ਸਾਲ ਸਿਹਾਲ ਖੇਡ ਕੇ ਜਾਵਾਂਗੇ। Thank you ਭਾਜੀ ਸਾਰਿਆਂ ਦਾ।
ਕਿਆ ਬਾਤ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਜੁੜੀਏ ਖੇਡ ਕਬੱਡੀ ਦੇ ਨਾਲ ਹੁਣ।